ਏ ਮੇਰਾ ਪੁੱਤ ਨੂੰ ਭਲਾ, ਇਹ ਜਿਹਨਾਂ ਨੇ ਮਾਰਿਆ ਉਹਨਾਂ ਨੂੰ ਵੀ ਮਾਰ ਦੋ, ਇਹਨਾਂ ਨੂੰ ਮਾਰ ਦੋ ਜਿਹਨਾਂ ਨੇ ਮੇਰਾ ਪੁੱਤ ਮਾਰਿਆ। ਉਹਨਾਂ ਨੂੰ ਫਾਂਸੀ ਦੇ ਦਿਓ, ਉਹਨਾਂ ਨੂੰ ਫਾਂਸੀ। ਇਹ ਮੇਰੇ ਪੁੱਤ ਨੂੰ ਮਾਰ ਦਿੱਤਾ, ਓਏ ਰੱਬਾ। ਮੇਰੇ ਪੁੱਤ ਨੂੰ ਬੁਲਾ ਦੋ, ਇਹ ਮੇਰਾ ਪੁੱਤ ਨੂੰ ਬੁਲਾ।
ਰੈਸਟੋਰੈਂਟ ਦੇ ਵਿੱਚ ਬੈਠੇ ਦੋਸਤਾਂ ਦੇ ਨਾਲ ਰੈਸਟੋਰੈਂਟ ਮਾਲਕ ਅਤੇ ਉਸ ਦੇ ਮੁੰਡੇ ਦਾ ਝਗੜਾ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਉਹਨਾਂ ਨੂੰ ਰੈਸਟੋਰੈਂਟ ਤੋਂ ਬਾਹਰ ਕੱਢ ਦਿੱਤਾ ਜਾਂਦਾ ਹੈ। ਬਾਹਰ ਜਾਂਦੇ ਸਮੇਂ ਹੀ ਨਵਦੀਪ ਨਾਮ ਦੇ 33 ਸਾਲਾ ਮੁੰਡੇ ਨੂੰ ਪਿੱਛੋਂ ਧੱਕਾ ਮਾਰਿਆ ਗਿਆ, ਜਿਸ ਦੇ ਚਲਦੇ ਹੋਏ ਉਸ ਦੇ ਸਿਰ ਦੇ ਵਿੱਚ ਸੱਟ ਵੱਜੀ ਅਤੇ ਇਸ ਤੋਂ ਬਾਅਦ ਉਸ ਦੀ ਜਾਨ ਚਲੀ ਗਈ। ਫਗਵਾੜਾ ਦਾ ਰਹਿਣ ਵਾਲਾ 33 ਸਾਲਾ ਨੌਜਵਾਨ ਨਵਦੀਪ ਸਿੰਘ, ਦੱਸ ਦਈਏ ਕਿ ਗੁਰੂ ਤੇਗ ਬਹਾਦਰ ਨਗਰ ਟਿੱਬੀ ਦਾ ਰਹਿਣ ਵਾਲਾ ਸੀ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਜਿੱਥੇ 6 ਲੋਕਾਂ ਨੂੰ ਹਿਰਾਸਤ ਦੇ ਵਿੱਚ ਲਿਆ, ਉੱਥੇ ਹੀ ਦੋਸਤਾਂ ਅਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਕਈ ਤਰ੍ਹਾਂ ਦੀਆਂ ਸ਼ੰਕਾਵਾਂ ਜਤਾਉਂਦੇ ਹੋਏ ਖੁਲਾਸੇ ਕੀਤੇ ਗਏ ਨੇ। ਸਿਰ ਦੇ ਵਿੱਚ ਵੱਜੀ ਸੱਟ ਦੇ ਕਾਰਨ ਮੁੰਡੇ ਦੀ ਜਾਨ ਗਈ। ਦੱਸ ਦਈਏ ਕਿ ਇਹ ਘਟਨਾ ਧਰਮਸ਼ਾਲਾ ਦੇ ਮਕਲੋੜਗੰਜ ਥਾਣੇ ਦੇ ਅਧੀਨ ਭਾਗਸੂ ਨਾਗ ਦੀ ਦੱਸੀ ਜਾ ਰਹੀ ਹੈ। ਮ੍ਰਿਤਕ ਦੇ ਦੋਸਤ ਸੰਜੀਵ ਕੁਮਾਰ ਨੇ ਦੱਸਿਆ ਕਿ ਕਿੰਜ ਉਹ ਇੱਥੇ ਦਰਸ਼ਨਾਂ ਦੇ ਲਈ ਗਏ ਸਨ ਅਤੇ ਉਸ ਤੋਂ ਬਾਅਦ ਕਰੀਬ 10 ਵਜੇ ਰੈਸਟੋਰੈਂਟ ਵਿਖੇ ਪਹੁੰਚੇ, ਜਿੱਥੇ ਝਗੜਾ ਹੋਣ ਤੋਂ ਬਾਅਦ ਪਿੱਛੋਂ ਆ ਕੇ ਵੇਟਰਾਂ ਦੇ ਵੱਲੋਂ ਉਸ ਨੂੰ ਧੱਕਾ ਦਿੱਤਾ ਗਿਆ, ਉਸ ਦੇ ਉੱਪਰ ਹਮਲਾ ਕੀਤਾ ਗਿਆ, ਸਾਰੇ ਦੋਸਤਾਂ ਦੀ ਕੁੱਟਮਾਰ ਕੀਤੀ ਗਈ ਅਤੇ ਇਸ ਦੇ ਵਿੱਚ ਹੀ ਨਵਦੀਪ ਦੀ ਜਾਨ ਚਲੀ ਗਈ। ਪੁਲਿਸ ਦੇ ਵੱਲੋਂ ਵੀ ਇਸ ਪੂਰੀ ਘਟਨਾ ਨੂੰ ਲੈ ਕੇ ਮੌਕੇ ਤੇ ਪਹੁੰਚ ਕੇ ਕਾਰਵਾਈ ਕੀਤੀ ਗਈ ਹੈ। ਕਿ ਕੁਝ ਸਾਹਮਣੇ ਆਇਆ ਹੈ? ਆਓ ਜਾਣਦੇ ਹਾਂ।
ਮੇਰਾ ਨਾਂ, ਉਹਦਾ ਨਾਂ ਤਾਂ ਹੈਗਾ ਜੀ ਨਵਦੀਪ ਸਿੰਘ ਤੇ ਮੇਰੇ ਰਿਲੇਟਿਵ ਆ ਇਹ, ਠੀਕ ਆ ਜੀ। ਤੇ ਹਿਮਾਚਲ 'ਚ ਘੁੰਮਣ ਗਏ ਸੀਗੇ ਤੇ ਬੁੱਧਵਾਰ ਰਾਤ ਨੂੰ ਇਹ ਘੁੰਮਣ ਗਏ ਆ ਜੀ ਤੇ ਵੀਰਵਾਰ ਸਵੇਰੇ 10, 10:30 ਵਜੇ ਇਹ ਘਟਨਾ ਵਾਪਰ ਗਈ ਆ। ਤੇ ਸਾਨੂੰ ਮੈਸੇਜ ਸ਼ਾਮ ਨੂੰ ਪਹੁੰਚਦੇ ਪਏ ਆ ਇੱਥੇ ਤੇ ਵੀਡੀਓ ਲਿੰਕ ਵੀ ਅਸੀਂ ਦੇਖਦੇ ਪਏ ਆ। ਜਿਹੜੇ ਹਿਮਾਚਲ ਵਾਲਿਆਂ ਨੇ ਸ਼ਰਾਬ ਦੀ ਗੱਲ ਕਰ ਰਹੇ ਆ ਵੀ ਉਹਨਾਂ ਨੇ ਸ਼ਰਾਬ ਪੀਣ ਆਏ ਸੀ। ਪਹਿਲੀ ਗੱਲ ਤਾਂ ਸਵੇਰੇ ਕੌਣ ਸ਼ਰਾਬ ਪੀਂਦਾ? ਠੀਕ ਆ ਜੀ। ਦੂਜੀ ਗੱਲ, ਸਾਡਾ ਜਿਹੜਾ ਮੁੰਡੇ ਦੀ ਡੈਥ ਹੋਈ, ਉਹ ਸ਼ਰਾਬ ਨੂੰ ਹੱਥ ਵੀ ਨਹੀਂ ਲਾਉਂਦਾ ਸੀ। ਬਾਕੀ ਪੀਣ ਦੀ ਤਾਂ ਬਹੁਤ ਦੂਰ ਦੀ ਗੱਲ ਆ। ਵੀ ਸਾਨੂੰ ਨਹੀਂ ਸਮਝ ਆ ਰਿਹਾ ਕੀ ਹੋਏ ਭਾਣਾ ਇਹ ਉੱਥੇ ਵਾਪਰਿਆ, ਕੀ ਹੋਇਆ ਕੀ। ਇਹਨਾਂ ਨੇ ਹਿਮਾਚਲ ਵਾਲਿਆਂ ਨੇ ਬਹੁਤ ਮਾੜੀ ਘਟਨਾ ਕੀਤੀ ਹੈ।
ਤੁਹਾਨੂੰ ਪਤਾ ਲੱਗਾ ਉੱਦਾਂ ਵੀ ਕਿੱਦਾਂ ਕਿੱਦਾਂ ਹੋਈ ਹੈ ਗੱਲ, ਦੱਸ ਰਹੇ ਕੁਛ?
ਸਾਨੂੰ ਤਾਂ ਇਹੀ ਪਤਾ ਲੱਗ ਰਿਹਾ ਵੀ ਉਹ ਰੋਟੀ ਖਾਣ ਗਏ ਸੀ ਕਹਿੰਦੇ, ਕਿਉਂਕਿ ਉਹਨਾਂ ਦਾ ਜਦੋਂ ਰਾਤੀ ਫੋਨ ਗੱਲ ਤੇ ਹੋਈ ਆ, ਕਹਿੰਦੇ ਰੋਟੀ ਖਾਣ ਗਏ ਆ ਅਸੀਂ ਤੇ ਉਹਨਾਂ ਨੇ ਗੱਲ ਨਹੀਂ ਸੁਣੀ ਤੇ ਕਹਿੰਦੇ ਇੱਥੇ ਸ਼ਰਾਬ ਨਹੀਂ ਪੀਣੀ। ਕਹਿੰਦੇ ਅਸੀਂ ਸ਼ਰਾਬ ਪੀਣ ਨਹੀਂ ਆਏ, ਅਸੀਂ ਤਾਂ ਖਾਣ ਆਏ ਆ। ਤੇ ਫੇਰ ਪਤਾ ਨਹੀਂ ਉਹਨਾਂ ਦੀ ਕੀ ਆਪਸ 'ਚ ਬਹਿਸ ਹੋਈ ਆ ਤੇ ਉਹ ਕਹਿੰਦੇ ਅਸੀਂ ਖਾਣਾ ਵੀ ਹੈ ਨਹੀਂ। ਜਦੋਂ ਉਹ ਕਹਿੰਦੇ ਅਸੀਂ ਖਾਣਾ ਵੀ ਹੈ ਨਹੀਂ ਕਹਿ ਕੇ ਅਸੀਂ ਤੁਰਨ ਲੱਗੇ ਤਾਂ ਸਾਨੂੰ ਧੱਕੇ ਮਾਰਨ ਲੱਗ ਪਏ।
ਤੇ ਧੱਕਿਆਂ ਮਾਰਦੇ ਮਾਰਦੇ ਹੀ ਪੁੱਛਿਆ ਵੀ ਧੱਕੇ ਕਾਹਦੇ ਲਈ ਮਾਰਦੇ ਆ? ਬਸ ਉਦੋਂ ਬਾਅਦ ਉਹ ਹੱਥੋਂ ਪਾਈ ਤੇ ਉਤਰ ਆਏ ਤਾਂ ਸਾਡੇ ਮੁੰਡੇ ਤੇ ਕੁਛ ਮਾਰਿਆ ਚਾ।
ਭਾਜੀ, ਇਸ ਘਟਨਾ ਨੂੰ ਤੁਸੀਂ ਕਿਵੇਂ ਦੇਖਦੇ ਹੋ? ਇੱਕ ਪੰਜਾਬ ਦੇ ਵਿੱਚੋਂ ਲੜਕੇ ਆਪਣੇ ਬਾਕੀ ਫੈਮਿਲੀ ਦੇ ਨਾਲ, ਵਿੱਚ ਸਿਆਣੇ ਬੰਦੇ ਵੀ ਸੀਗੇ, ਘੁੰਮਣ ਫਿਰਨ ਗਏ ਹੋਏ ਆ ਤੇ ਉੱਥੇ ਐਸੀ ਮਤਲਬ ਤੁਹਾਨੂੰ ਕੀ ਪਤਾ ਲੱਗਿਆ ਵੀ ਉੱਥੇ ਐਸੀ ਕਿਹੜੀ ਗੱਲ ਹੋ ਗਈ ਜਿਹੜੀ ਆਲੇ ਦੁਆਲੇ ਦੇ ਦੁਕਾਨਾਂ ਵਾਲੇ ਵੀ ਇਕੱਠੇ ਹੋ ਗਏ, ਟੈਕਸੀਆਂ ਵਾਲੇ ਵੀ ਇਕੱਠੇ ਹੋ ਗਏ, ਆਟੋ ਵਾਲੇ ਵੀ ਇਕੱਠੇ ਹੋ ਗਏ ਤੇ ਬੜੀ ਬੇਦਰਦੀ ਨਾਲ ਕੁੱਟ ਕੇ ਤਾਂ ਉਹ ਬੱਚੇ ਦੀ ਮਤਲਬ ਇੰਨਾ ਉਹਨੂੰ ਕੁੱਟ ਦਿੱਤਾ ਜਿਹਦੀ ਮੌਕੇ ਤੇ ਹੀ ਮੌਤ ਹੋ ਗਈ?
ਇਹਦੇ ਭਾਜੀ ਹੁਣ ਕੀ ਕਹਿ ਸਕਦੇ ਆ, ਕਿਉਂਕਿ ਸਵੇਰ ਦੀ ਇੰਨੇ 10, 10:30 ਵਜੇ ਦੀ ਘਟਨਾ ਇਹ, ਵੀ ਇਦਾਂ ਦਾ ਤਾਂ ਕੋਈ ਹੱਲ ਨਹੀਂ ਹੋ ਸਕਦਾ ਵੀ ਜਿਹੜਾ ਵੀ ਆਪਾਂ ਨੂੰ ਕਿਸੇ ਹੋਰ ਤਰੀਕੇ ਨਾਲ ਦੇਖਿਆ ਜਾਵੇ। ਹੋ ਸਕਦਾ ਸੀ ਜੇ ਸ਼ਾਮ ਦੀ ਗੱਲ ਹੁੰਦੀ ਵੀ ਵਾਕਈ ਸ਼ਰਾਬ ਪੀਣ ਲੱਗੇ ਹੋਏ ਹੋਊਗੇ, ਅਸੀਂ ਇਹ ਵੀ ਕਹਿ ਸਕਦੇ ਸੀਗੇ।
ਨਹੀਂ, ਲੜਕਾ ਸ਼ਰਾਬ ਪੀਂਦਾ ਸੀ ਤੁਹਾਨੂੰ?
ਲੜਕਾ ਸ਼ਰਾਬ ਬਿਲਕੁਲ ਨਹੀਂ ਸੀ, ਹੱਥ ਵੀ ਨਹੀਂ ਸੀ ਲਾਉਂਦਾ ਜੀ ਉਹ ਤਾਂ।
ਉਹਨਾਂ ਦੀ ਪਰਿਵਾਰ 'ਚ ਕੌਣ ਕੌਣ ਨੇ ਮੈਂਬਰ?
ਪਰਿਵਾਰ 'ਚ ਭਾਜੀ ਉਹਦੀ ਵਾਈਫ ਵੀ ਆ, ਉਹਦੇ ਮੰਮੀ ਡੈਡੀ ਆ, ਦਾਦਾ ਦਾਦੀ ਆ। ਉਹਨਾਂ ਦੇ ਹਾਲਾਤ ਬਹੁਤ ਮਾੜੇ ਆ ਇਸ ਵੇਲੇ ਰੋ ਰੋ ਕੇ।
ਮੁੰਡਾ ਵਿਆਹਿਆ ਜਾਂ ਕੁਆਰਾ?
ਮੁੰਡਾ ਵਿਆਹਿਆ ਹੈ ਜੀ, 2 ਸਾਲ ਹੋ ਗਏ ਵਿਆਹ ਨੂੰ, ਸਾਲ ਦਾ ਉਹਦਾ ਲੜਕਾ ਆ। ਇਸੇ ਮਹੀਨੇ ਉਹਦਾ ਬਰਥਡੇ ਮਨਾ ਕੇ ਹਟੇ ਆ ਉਹਦਾ, ਤੇ ਆਹ ਘਟਨਾ ਵਾਪਰ ਗਈ ਜੀ ਸਾਡੇ ਨਾਲ।
ਜਿਹੜਾ ਮਤਲਬ ਮੀਡੀਆ ਦੇ ਵਿੱਚ ਕੁਝ ਸੋਸ਼ਲ ਮੀਡੀਆ 'ਚ ਆ ਰਿਹਾ ਬਈ ਸ਼ਰਾਬ ਪੀਣ ਨੂੰ ਲੈ ਕੇ ਉੱਥੇ ਝਗੜਾ ਹੋਇਆ।
ਕੋਈ ਭਾਜੀ ਸ਼ਰਾਬ ਵਾਲੀ ਤਾਂ ਗੱਲ ਹੀ ਕੋਈ ਨਹੀਂ ਸੀਗੀ, ਕਿਸੇ ਤਰ੍ਹਾਂ ਦੀ ਵੀ ਹੈ ਨਹੀਂ। ਕੋਈ ਸਮਝ ਤੋਂ ਬਾਹਰ ਆ, ਜਿੰਨਾ ਚਿਰ ਉਹ ਇੱਥੇ ਆ ਕੇ ਪ੍ਰੋਪਰ ਸਾਡੇ ਨਾਲ ਗੱਲ ਨਹੀਂ ਕਰਦੇ।
ਕੀ ਕੀ ਅਪੀਲ, ਕੀ ਮੰਗ ਰੱਖਣਾ ਚਾਹੋਗੇ ਜਿਹੜੀ ਹਿਮਾਚਲ ਦਾ ਪ੍ਰਸ਼ਾਸਨ ਆ, ਮਤਲਬ ਕੀ ਤੁਸੀਂ ਕਹਿਣਾ ਚਾਹੋਗੇ?
ਹਿਮਾਚਲ ਪ੍ਰਸ਼ਾਸਨ ਨੂੰ ਇਹੀ ਕਹਾਂਗੇ ਜੀ ਸਾਨੂੰ ਪੂਰਾ ਇਨਸਾਫ ਦਿੱਤਾ ਜਾਵੇ ਵੀ ਜੇ ਇਦਾਂ ਦੀ ਘਟਨਾ ਮੁੜ ਕੇ ਕਿਸੇ ਨਾਲ ਨਾ ਵਾਪਰੇ ਇਹ।
ਇੱਦਾਂ ਦੀ ਸਜ਼ਾ ਦਿਓ ਵੀ ਮੁੜ ਕੇ।
ਵੀ ਸਜ਼ਾ ਇਦਾਂ ਦੀ ਦੇਣੀ ਚਾਹੀਦੀ ਉਹਨਾਂ ਨੂੰ ਜਿਹੜੇ ਬੰਦੇ ਇਹ ਇਨਵੋਲਵ ਸੀਗੇ, ਵੀ ਮੁੜ ਕੇ ਇਦਾਂ ਦੀ ਉਹ ਜੁਰਅਤ ਨਾ ਕਰ ਸਕਣ। ਮੈਂ ਤਾਂ ਸਾਰੇ ਪੰਜਾਬ ਵਾਸੀਆਂ ਨੂੰ ਇਹੀ ਅਪੀਲ ਕਰਦਾ ਵੀ ਮੁੜ ਕੇ ਹਿਮਾਚਲ ਹੀ ਨਾ ਜਾਓ ਤੁਸੀਂ। ਹਿਮਾਚਲ ਸਿਰਫ ਪੰਜਾਬ ਦੇ ਸਿਰ ਤੇ ਆ ਜੀ ਇਹ, ਤੇ ਸਾਡੇ ਪੰਜਾਬ ਵਾਲਿਆਂ ਨੂੰ ਇਦਾਂ ਕਰਦੇ ਇਹ।
ये सुबह लगभग 11, 11:30 बजे जो है ये घटना जो है घटित हुई और इसमें जो अभी तक सामने आया है वो एक लोकल जो ढाबा है वहाँ पे खाना खाने ये पर्यटक लोग आए थे और खाना खाने को लेकर और ढाबे में बैठने को लेकर इनकी जो है ढाबा के मालिक और उनके बेटे के साथ कहासुनी हुई और यही कहासुनी आगे आगे बढ़ के जो है एक उनके बीच में लड़ाई हुई, जिसमें अन्य लोग दोनों पक्ष से जो अन्य अन्य बाकी लोग हैं वो भी शामिल हुए और आसपास के लोग भी एंगेज होने के बाद उसी धक्का मुक्की करते हुए जो एक व्यक्ति नवदीप सिंह, जो कि फगवाड़ा के रहने वाले हैं, 33 इयर्स, ये जमीन पे फेस डाउन गिरे और उसी दौरान जो है इनको जब हॉस्पिटल लाया जा रहा था तो हॉस्पिटल पहुंचने तक इनकी जो है डेथ हो गई थी। तो इस मामले में अभी तक लगभग छह लोग जो है हमने डिटेन किए हुए हैं और जो पूरे घटनाक्रम है उसमें किस व्यक्ति की किस तरह से संलिप्तता है उस पर पुलिस काम कर रही है और मैक्लियोडगंज में ये इस संदर्भ में जो मामला दर्ज किया जा रहा है और फर्दर कार्रवाई हम उसमें आगे बढ़ाएंगे। देखिए, ये क्योंकि अभी पीक टूरिस्ट सीजन स्टार्ट हो जाएगा और नेक्स्ट मंथ से इनफ्लो बहुत ज़्यादा बढ़ेगा और साथ ही हमारे लिए मई में ये भी सूचना है कि आईपीएल के भी मैचेस यहाँ हो सकते हैं और इलेक्शंस की तो तैयारी जैसे कि एमसीसी लगने के साथ स्टार्ट हो ही गई है। तो ये एडिशनल रिस्पॉन्सिबिलिटीज और चैलेंजेस है। बहुत सारे हमारे लोकल त्यौहार, फेस्टिवल्स और मेले जो हैं ज़िला भर में इस दौरान होने, तो रिसोर्सेज भी इलेक्शन की ड्यूटीज़ में भी बटे हुए हैं, तो ये एक चैलेंज रहेगा। लेकिन जैसे आज जो है पुलिस द्वारा जो है बिल्कुल डिले ना करते हुए और पूरे समय पर जो है मौके पे पहुंच के स्थिति को संभाला गया और जो कि सस्पेक्ट्स थे उनको हमने एंगेज किया हुआ है। तो उसी तरह से हमारी कोशिश रहेगी कि लॉ एंड ऑर्डर की स्थिति बनी रहे और इस तरह के यदि कोई अनफॉर्चुनेट क्राइम्स होते हैं तो उनको तुरंत जो है उनको रिस्पॉन्ड किया जाए और जो भी इसमें लीगल एक्शंस है उनकी तरफ हम आगे बढ़ें। देखिए, जो वहाँ पे जो आई विटनेसेस हैं उनके हिसाब से व्यक्ति जो है वो एक ग्रुप में दोनों पक्ष से लड़ाई जो है इसमें हो रही थी और उसी दौरान एक व्यक्ति जो है हाथापाई के दौरान ही नीचे गिरा और बाकी लोग जो है उन्होंने जब उसकी तरफ ध्यान दिया तो उन्होंने देखा कि वो जमीन पे ही मुंह के बल गिरा हुआ है। तो जब उसको देखा गया तो ऐसा लग रहा है कि कोई इंटरनल चोट इसमें शायद जो पीएम में हमें एक्सपेक्टेड है, क्योंकि पोस्टमार्टम रिपोर्ट अभी पेंडिंग है। तो इसके अलावा कोई और अन्य कोई हैवी इंजरी, फेटल इंजरी तो प्राइमा फेसी बॉडी पे नहीं है, लेकिन फिर भी जैसे पोस्टमार्टम की जो रिपोर्ट है और डॉक्टर की जो एक्सपर्ट ओपिनियन है उसका हमें वेट करना चाहिए। और मारपीट और इसी झगड़े के दौरान ही ये डेथ का मैटर सामने आया है। तो इसमें फर्दर पीएम रिपोर्ट और जो एफएसएल की रिपोर्ट्स हैं उस पर हम अपने आगे लीगल प्रोसेसेस को एंगेज करेंगे। देखिए, पर्यटकों का हमेशा हिमाचल प्रदेश में पूरे दिल से स्वागत रहता है और आमतौर पे जो इस तरह की घटनाएं बहुत, जैसे आज की जो घटना है इसमें कोई ऐसा इंटेंशन तो नज़र नहीं आ रहा है कि कोई किसी की जान लेना चाह रहा था, लेकिन लड़ाई झगड़ा इतना बढ़ गया और कहासुनी जो है वो हाथापाई पे पहुंची और वहां से ये घटना तक हम पहुंच गए हैं। तो मैं आपके माध्यम से यही कहना चाहूंगी कि सभी पेशेंटली और आराम से चीज़ें डील करने की हम प्रयास कर सकते हैं और स्थानीय लोग भी थोड़ा सा पेशेंस और कंसर्न, और यदि कोई भी एंटी सोशल घटना होती है या कोई आपको यदि ऐसे लगता है कि कोई चीज़ सही नहीं है, कोई पर्यटक जो है आके लॉ एंड ऑर्डर को ख़राब करना चाह रहे हैं या कोई लोकल व्यक्ति जो है वो किसी तरीके से प्रॉब्लम क्रिएट कर रहे हैं, तो अपने संबंधित पुलिस स्टेशन में ज़रूर कॉल करें। और मैक्लोडगंज क्षेत्र में तो एनीवे बहुत सारी ट्रैफिक ड्यूटीज़ और अन्य ड्यूटीज़ में लोग प्रेजेंट रहते हैं।